ਦੇਸ਼ 'ਚ ਫੈਲ ਰਿਹਾ ਹੈ ਇਹ ਖਤਰਨਾਕ ਵਾਇਰਸ, ਜੋ ਕਿ ਹਰ ਕਿਸੇ ਨੂੰ ਪਰੇਸ਼ਾਨ ਵੀ ਕਰ ਰਿਹਾ ਹੈ ਤੇ ਲੋਕਾਂ ਦੇ ਲਈ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਜਿਹੜੀ ਕਿ ਬਣਦਾ ਜਾ ਰਿਹਾ ਹੈ, ਕਿਉਂਕਿ Corona ਤੋਂ ਬਾਅਦ ਇਹ ਇੱਕ ਅਜਿਹਾ ਵਾਇਰਸ ਹੈ ਜਿਸ ਦਾ ਨਾਮ ਤੁਸੀਂ ਸ਼ਾਇਦ ਹੀ ਪਹਿਲਾਂ ਸੁਣਿਆ ਹੋਵੇਗਾ ਤੇ ਇਸ ਵਾਇਰਸ ਨੇ ਕਹਿਰ ਜਿਹੜਾ ਕਿ ਮਚਾ ਕੇ ਰੱਖਿਆ ਹੈ। ਦਰਅਸਲ ਚੀਨ ਦੇ ਵਿੱਚ ਇਹ ਵਾਇਰਸ ਜਿਹੜਾ ਕਿ ਦਸਤਕ ਦੇ ਚੁੱਕਿਆ ਹੈਗਾ। ਦੱਸ ਦਈਏ ਕਿ ਅ, ਜੋ ਅ, ਚੀਨ ਜਿੱਥੋਂ Corona virus ਦੀ ਸ਼ੁਰੂਆਤ ਹੋਈ ਸੀਗੀ, ਹੁਣ ਇੱਕ ਹੋਰ ਨਵੇਂ ਵਾਇਰਸ ਦੇ ਪ੍ਰਕੋਪ ਦਾ ਸਾਹਮਣਾ ਕਰ ਰਿਹਾ ਹੈ। ਇਸ ਵਾਰ ਮੱਛਰਾਂ ਦੇ ਰਾਹੀਂ ਫੈਲਣ ਵਾਲਾ, ਦੱਸ ਦਈਏ ਕਿ C H I K V virus ਯਾਨੀ ਕਿ ਚਿਕਨ ਗੁਨੀਆ ਚੀਨ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਵਿੱਚ ਫੈਲ ਚੁੱਕਿਆ ਹੈ। ਚੀਨ ਜਿੱਥੋਂ ਕਿ Corona virus ਦੀ ਸ਼ੁਰੂਆਤ ਹੋਈ ਸੀਗੀ ਤੇ Corona virus ਨੂੰ ਕੋਈ ਵੀ ਨਹੀਂ ਭੁੱਲ ਸਕਦਾ, ਕਿਉਂਕਿ ਲੋਕਡਾਊਨ ਲੱਗਿਆ ਸੀਗਾ ਤੇ ਉਸ ਤੋਂ ਬਾਅਦ Corona virus ਦੇ ਕਹਿਰ ਦੇ ਕਾਰਨ ਕਈ ਲੋਕਾਂ ਦੀਆਂ ਜਾਨ ਵੀ ਅ, ਗਈਆਂ ਸੀਗੀਆਂ। ਤਾਂ ਚਿਕਨਗੁਨੀਆ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਇਹ ਚਿਕਨਗੁਨੀਆ ਕੋਈ ਆਮ ਨਹੀਂ ਹੈ, ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਆਏ ਨੇ, ਪਰ ਹੁਣ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਚੁੱਕਿਆ। ਇਸ ਸਥਿਤੀ ਦੇ ਮੱਦੇਨਜ਼ਰ ਚੀਨ ਦੇ ਸਿਹਤ ਮੰਤਰਾਲੇ ਨੂੰ ਐਮਰਜੈਂਸੀ ਮੁਹਿੰਮ ਚਲਾਉਣੀ ਪਈ ਹੈ। ਇਸ ਵਾਇਰਸ ਦੇ ਕਾਰਨ ਲੋਕਾਂ ਦੇ ਵਿੱਚ ਤੇਜ਼ ਬੁਖਾਰ ਅਤੇ ਜੋੜਾਂ ਦੇ ਵਿੱਚ ਦਰਦ ਵਰਗੇ ਲੱਛਣ ਜਿਹੜੇ ਕਿ ਸਾਹਮਣੇ ਆ ਰਹੇ ਨੇ।